ਖਬਰ ਜਿਲ੍ਹਾ ਹੁਸ਼ਿਆਰਪੁਰ ਦੇ ਮਕੇਰੀਆਂ ਤੋਂ ਆ ਰਹੀ ਹੈ ਜਿੱਥੇ ਕਿ ਮਕੇਰੀਆਂ ਦੇ ਪਿੰਡ ਬੁੱਢਾ ਬਾੜ ਬੀਤੀ ਰਾਤ ਚੋਰਾਂ ਵੱਲੋਂ ਦੋ ਕਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਚੋਰ ਕਰਦਿਆਂ ਗਰੀਲਾਂ ਪਟਕੇ ਘਰ ਦੇ ਅੰਦਰ ਹੋਏ ਦਾਖਲ ਦਿੱਤਾ ਚੋਰੀ ਦੀ ਬਾਦਤ ਨੂੰ ਅੰਜਾਮ ਦੇਖੋ ਮਕੇਰੀਆਂ ਤੋਂ ਪੱਤਰਕਾਰ ਦਲਵੀਰ ਸਿੰਘ ਚਰਖਾ ਦੀ ਖਾਸ ਰਿਪੋਰਟ ਇਨਾਂ ਵੀਰੇ ਟੱਡਾ ਮੇਰਾ ਨਾਮ ਹੈ ਜੀ ਅਮਿਤ ਜਰੀਆਲ ਕਿੱਥੋਂ ਜਰੀਆਲ ਵਾਲੇ ਅਸੀਂ ਬੁੱਢਾਵੜ ਕੀ ਗੱਲਬਾਤ ਹੋਈ ਵੀਰੇ ਅਸੀਂ ਗੱਲਬਾਤ ਜੀ ਸਵੇਰੇ 4 ਵਜੇ ਮੇਰੀ ਵੱਡੀ ਭਝਾਈ ਜਿੱਦਾਂ ਉੱਠੇ ਆ ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦੀ ਅੰਦਰਲੀ ਸਾਈਡ ਤੋਂ ਅੱਛਾ ਜੀ ਕਿ ਅਸੀਂ ਬਾਹਰ ਸੁੱਤੇ ਦੇ ਸੀਗੇ ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਆਪਣੇ ਰੂਮ ਦਾ ਗਲੀ ਵਿੱਚ ਜਾ ਕੇ ਤੇ ਗਲੀ ਵਿੱਚੋ ਗਰਿਲ ਪੁੱਟੀ ਦੀ ਸੀਗੀ ਕੋਈ ਅੰਦਰ ਗਿਆ ਉਹਨਾਂ ਅੰਦਰ ਜਾ ਕੇ ਸਾਡਾ ਪੇਟੀਆਂ ਟਰੰਕ ਅਲਮਾਰੀ ਸਭ ਕੁਝ ਬੈੱਡ ਬੁੱਢ ਤਲੋਫ ਕੇ ਉਦੇ ਵਿੱਚੋਂ ਤਰਕੀਬਨ 9.5 ਤੋਲੇ ਸੋਨਾ ਸੀਗਾ ਵਿੱਚੋਂ 4.5 ਲੱਖ ਦੇ ਕਰੀਬ ਕੈਸ਼ ਸੀਗਾ ਜੀ ਉਹ ਲੈ ਕੇ ਜੀ ਭੱਜ ਗਿਆ ਸਾਨੂੰ ਕੁਝ ਨਹੀਂ ਪਤਾ ਚੱਲਿਆ ਜੀ ਇੱਕ ਚਾਰ ਚਾਰ ਪੰਜ ਮੈਂਬਰ ਬੱਚਿਆਂ ਸਮੇਤ ਆਪਾਂ 6-7 ਬੰਦੇ ਸੀਗੇ ਕਸ ਉੱਥੇ ਸਾਨੂੰ ਕੁਝ ਨਹੀਂ ਪਤਾ ਕੁਝ ਆਵਾਜ਼ ਨਹੀਂ ਆਇਆ ਜੀ ਕੁਝ ਕੋਈ ਹਰਕਤ ਨਹੀਂ ਹੋਈ ਉਹਨੇ ਹੋਰ ਕਿਤੇ ਗੇਲ ਪੱਟੀ ਆ ਅੰਦਰੋ ਜਾ ਕੇ ਦਰਵਾਜ਼ਾ ਬੰਦ ਕੀਤਾ ਕੋਈ ਹਰਕਤ ਨਹੀਂ ਹੋਈ ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ ਆਪਾਂ ਸੁੱਤੇ ਸੁੱਤੇ ਸਵੇਰੇ 4 ਵਜੇ ਪਤਾ ਲੱਗਾ ਸਾਨੂੰ ਕਿ ਸਾਡਾ ਦਰਵਾਜ਼ਾ ਅੰਦਰੋਂ ਲੋਕ ਜਿਦਾਂ ਬੈਕ ਸਾਈਡ ਤੋਂ ਘੁੰਮ ਕੇ ਆਏ ਗ੍ਰਿਲ ਪੁੱਟੀ ਪਈ ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਜੀ ਕੋਈ ਨਟ ਨਹੀਂ ਟੇਡਾ ਹੋਇਆ ਕੋਈ ਗ੍ਰਿਲ ਨਹੀਂ ਟੱਡੀ ਹੋਈ ਪਿਆਰ ਨਾਲ ਪੁੱਟ ਕੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਕਰਤੇ ਨੁਕਸਾਨ ਦੱਸੇ ਕਰਦੇ ਜੀ 4 4 7 4 4.5 ਲੱਖ ਰੁਪਏ ਕੈਸ਼ ਹੀਗਾ ਔਰ 9 9.5 ਤੋਲੇ ਸੋਨਾ ਸੀਗਾ ਜੀ ਬਸ ਪਰਸੀਗਾ ਬ੍ਰਦਰ ਦਾ ਉਹਦੇ ਵਿੱਚ ਆਧਾਰ ਕਾਰਡ ਵਗੈਰਾ ਪੈਨ ਕਾਰਡ ਵਗੈਰਾ ਏਟੀਮ ਵਗੈਰਾ ਕੈਸ਼ ਹੀਗਾ ਦੋ 4000 ਰੁਪਇਆ ਬਤੋ ਸਭ ਕੁਝ ਲੈ ਗਏ ਹਾਂ ਕੀ ਕਹਿਣਾ ਚਾਹੁੰਦੇ ਹੋ ਇਹੀ ਪ੍ਰਸ਼ਾਸਨ ਅੱਗੇ ਹੀ ਮੰਗਿਆ ਜੀ ਕਿ ਹੁਣ ਚੋਰਾਂ ਨੂੰ ਫੜੋ ਗਰੀਬ ਬੰਦੇ ਆ ਇਹ ਜੀ ਤੇ ਉਹ ਵੱਡੇ ਨੇ ਮੰਗ-ਮੁੰਕੇ ਕਿਤੋਂ ਪੈਸੇ ਕਿਤੇ ਹੁਣ ਬਾਹਰ ਜਾਣਾ ਹੈ ਵੀਜ਼ਾ ਲੱਗਿਆ ਜਿਹੜਾ ਤੁਹਾਡੇ ਜਨੂੰ ਟਿਕਟ ਕਰਵਾਣੀ ਸੀ ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ ਪ੍ਰਸ਼ਾਸਨ ਅੱਗੇ ਹੀ ਵੀ ਕਿ ਕੋਈ ਹੱਲ ਕਰੋ ਸਾਡੇ ਜੀ ਗਰੀਬ ਬੰਦੇ ਆਪਾਂ ਯਕੀਨ ਨਾਮ ਆ ਜੀ ਤੁਹਾਡਾ ਅਗਰਿੰਦਰ ਸਿੰਘ ਠੀਕ ਬਾਤ ਦਾ ਤੁਸੀਂ ਜੀ ਕੋਈ ਟਿਕਟ ਕਰਤੀ ਕਰਵਾਉਣੀ ਜਿਹੜੇ ਸੁਬੀਰ ਦੇ ਮੋਟਿਆਂ ਇੱਕ ਬੋਟੀ ਉੱਠਿਆ ਜਾਣਾ ਜਾਂਦਾ ਪੰਨ ਤੇ ਇੱਕ ਕਪੜੇ ਦੇ 200 ਜਾਣੇ ਤੇ ਜਿਹੜੇ ਦੇਖਣੇ ਉਹ ਕਰਾ ਲਿਆ ਇਸ ਰੱਪੀ ਕਾ ਗਾਂ ਕੱਲਾ ਰੱਪੀ ਗਾਂ ਸਾਸਮੀ ਖੜਾ ਲਾ ਪਾ ਗਈ ਐ ਤੇ ਮੈਂ ਉੱਠ ਕੇ ਆਇਆ ਵੀ ਮੈਂ ਦੇਖਣਾ ਕਿਹੜਾ ਖੜਾ ਲਾ ਕੇ ਨਹੀਂ ਪਾ ਗਈ ਐ ਇਹਨਾਂ ਕਿਹਾ ਖੜਾ ਲਾ ਪਿਆ ਮੈਂ ਕਿਹਾ ਇਹ ਖੜਾ ਲਾ ਆਪੇ ਜਿੱਪਿਆ ਰਗਾ ਪਿੱਛੇ ਵਾਲਿਆਂ ਕਹਿੰਦੇ ਆਪਰੇ ਜਗ੍ਹਾ ਐ ਇਹ ਸੁੱਕਿਆ ਗਏ ਮੈਂ ਸੁੱਕਿਆ ਫਿਰ ਮੈਂ ਤੱਕੀ ਹੀ ਗਾੜੀ ਮੈਂ ਮਸ ਮਾਲਿਆਂ ਨੂੰ ਜੀ ਤੇ ਦੇਖਿਆ ਤੱਕੀ ਪੁਕੀ ਬਈ ਗਲੇ ਸਾਰੀ ਹਾਂ ਇਹ ਗੱਲ ਹੋਈ ਪਤਾ ਵੀ ਨਹੀਂ ਲੱਗਾ ਕਿ ਇਹ ਜਦੋਂ ਚੋਰ ਆਏ ਜਾਂ ਕਿਵੇਂ ਸੀ ਘਰਤੀ ਮਜੂਰ ਸੀ ਸਰ ਘਰੀਏ ਕੋਈ ਪਤਾ ਨਹੀਂ ਲੱਗਾ ਜੀ ਅੱਛਾ ਜੀ ਉੱਤੇ ਕੋਈ ਪਰੇ ਨਾ ਨੁਕਸਾਨ ਕਿੰਨਾ ਕਿ ਹੋ ਗਿਆ ਜੀ ਦੁਕਾਨ ਹੈ ਜੀ ਗਹਿਣਾ ਨੌਕ ਤੋੜੇ ਅੱਛਾ ਜੀ ਹਾਂ ਤੇ 10000 ਰੁਪਿਆ ਦਾ ਇਹਨੂੰ ਪਤਾ ਬੋਟੀ ਰੱਖਿਆ ਨਹੀਂ ਜੀ ਇਹਨੂੰ ਇਸ ਜਿਹਾ ਸਾਰਾ ਸਮਾਨ ਆਹੀ ਨਹੀਂ ਜ਼ਮੀਨ ਵੀ ਰਾਜੇ ਨਾ ਕਰਾਤੀ ਦੀ ਦਾ ਕੋਈ ਇਹਨਾਂ ਕਰਾਤੀ ਨਾ ਸਾਡੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਦੇਖੋ ਇਹਨੂੰ ਸਾਫ ਮਿਲਣਾ ਚਾਹੀਦਾ ਹੋਰ ਕੀ ਹੈ ਗਰੀਬ ਆਦਮੀ ਬੜੀ ਮਿਹਨਤ ਨਾਲ ਪੈਸਾ ਫਾ ਕਰਕੇ ਜੋੜਿਆ ਤੇ ਕੋਈ ਰੋਣ ਲੱਗੇ ਉਹ ਘੜੀਏ ਖਾਲੀ ਕਰਦੇ ਸਾਰੇ ਠੀਕ ਹੈ ਜੀ ਤੁਹਾਡਾ ਮੇਰਾ ਨਾਮ ਸਰ ਸੰਗਰਾਮ ਸਿੰਘ ਹੈ ਸਰ ਜੋ ਅੱਜ ਪਿੰਡ ਵਿੱਚ ਤੁਹਾਡੇ ਵਾਰਦਾਤ ਹੋਇਆ ਕੀ ਗੱਲਬਾਤ ਹੈ ਜੀ ਇਹ ਵਾਰ ਵਾਰ ਜੀ ਦੋ ਹੋਈਆਂ ਸਾਡੇ ਚੋਰੀਆਂ ਰਾਤ ਔਰ ਅਣਪਛਾਤੇ ਬੰਦੇ ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਬਾਕੀ ਜੋ ਹੋਇਆ ਹੈ ਬਹੁਤ ਮੜਾ ਹੋਇਆ ਅਸੀਂ ਪਿੰਡ ਵਾਸੀ ਹੋਰ ਵੀ ਰਹਿੰਦੇ ਇੱਥੇ ਅਗਰ ਇਹਨਾਂ ਚੋਰਾਆਂ ਦਾ ਮੋਹ ਇਸ ਢੰਗ ਨਾਲ ਪੈ ਗਿਆ ਤੇ ਹੋਰ ਵੀ ਕਈ ਕਰਾ ਚਿਹੇ ਜਿਹੇ ਵਾਰਦਾਤਾਂ ਹੋਣ ਦੇ ਸੰਭਾਵਨਾ ਹੈ ਔਰ ਇਹਦੇ ਵਿੱਚ ਸਾਨੂੰ ਹੋਰ ਖਬਰ ਲੱਗੀ ਹੈ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਇਕ ਕਿਸੇ ਹੋਰ ਦੇ ਘਰ ਵੀ ਵੜਿਆ ਉਹ ਪਰਿਵਾਰ ਥੜਾ ਫੌਜੀ ਹੈ ਉਹ ਰਾਤ ਆਪਣੀ ਛਾਤੇ ਚੜ੍ਹ ਗਏ ਜੇਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ ਚ ਲੁਕ ਗਿਆ ਅੱਛਾ ਜੀ ਉਹਨਾਂ ਨੇ ਫਿਰ ਨਿਗਰਾਨੀ ਕੀਤੀ ਤੇ ਇਹ ਭੱਜ ਕੇ ਬਾਗ ਚ ਵੜ ਗਿਆ ਇਹ ਰਾਤ ਕੋਈ 1:30 ਵਜੇ ਦੀ ਗੱਲ ਹੈ ਅੱਛਾ ਛੋਟੇ ਕਿੰਨਾ ਕ ਨੁਕਸਾਨ ਹੋਇਆ ਦੋਨਾਂ ਧਿਰਾਂ ਦੇ ਦੋਨਾਂ ਧਿਰਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ 22 ਲੱਖ ਰੁਪਏ ਦਾ ਹੈ ਟੋਟਲ ਸਾਰੀ ਸਮਾਨ ਜਿਹੜਾ ਹਾਂਜੀ ਹਾਂਜੀ 22 ਲੱਖ ਰੁਪਏ ਦਾ ਕੈਸ਼ ਕੈਸ਼ ਅਤੇ ਸੋਨਾ ਆ ਗਹਿਣੇ ਆ ਲੇਡੀਜ਼ ਦੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਕਿ ਇਸ ਪ੍ਰਤੀ ਸਖਤਾਈ ਨਾਲ ਕਾਰਵਾਈ ਕੀਤੀ ਜਾਏ ਚੋਰਾਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਕੀ ਕਹਿੰਦੇ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਹੈ ਇਹ ਬੰਦੇ ਨੂੰ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਾਂ ਨੂੰ ਵੀ ਨਸੀਬ ਮਿਲੇ ਠੀਕ OK ਸਰ ਅੱਜ ਬੁੱਢਾਵੜ ਦੇ ਪਿੰਡ ਵਿੱਚ ਚੋਰੀ ਦੀ ਗੱਲ ਆ ਤਾ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਵਿੱਚ ਦੋ ਚੋਰੀਆਂ ਹੋਈਆਂ ਜੀ ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਜੀ ਕਮਿੰਦਰ ਸਿੰਘ ਦੇ ਘਰ ਚੋਰੀ ਇੱਕ ਬਿਲਜੀ ਦੇਖੋ ਜੀ ਮਲਜੀਤ ਸਿੰਘ ਦੇ ਘਰ ਚੋਰੀ ਹੋਈ ਹੈ ਇਸ ਚੋਰੀ ਦੇ ਸਬੰਧ ਵਿੱਚ ਅਸੀਂ ਜਿਹੜੀ ਤਤਤੀਸ਼ ਕਰ ਰਹੇ ਹਾਂ ਜੀ ਅਸੀਂ ਡੌਗਸਕੌਟ ਟੀਮ ਤੇ ਪਲੱਸ ਫਿੰਗਰਪ੍ਰਿੰਟ ਟੀਮ ਬੁਲਾਈ ਗਈ ਹੈ ਜਿਹੜੀ ਜਿਹੜਾ ਅਸਲ ਜਿਹੜੇ ਦੋਸ਼ੀ ਹੋਣਾਂ ਨੂੰ ਛੇਤੀ ਤੁਸੀਂ ਤੇ ਗ੍ਰਿਫਤਾਰ ਕੀਤਾ ਜਾਊਗਾ ਤੇ ਚੈਨਲ 'ਚ ਜਿੱਦਿ ਦੀ ਤੁਸੀਂ ਟ੍ਰੇਸ ਕੀਤਾ ਜਾਊਗਾ ਹਾਂਜੀ ਕਿਸੇ ਤੇ ਸ਼ੱਕ ਸ਼ੁੱਕ ਜਾਂ ਹਾਂਜੀ ਆਪਣੇ ਡੌਗਸਕੌਟ ਪੂਰੀ ਇਨਵੈਸਟੀਗੇਸ਼ਨ ਚੱਲਦੀ ਜੀ ਜਿਤਨੀ ਸ਼ੱਕ ਹੋਏ ਦੱਸਣਗੇ ਕੁਝ ਨੂੰ ਹੋਗਾ ਜੀ ਇਹਦੇ ਬਾਰੇ ਪਤਾ ਕੀਤਾ ਜਾਊਗਾ ਜੀ ਜਿਹੜਾ ਵੀ ਅਸੀਂ ਮਲਜਮ ਪਾਇਗਾ ਉਹ ਪਰਕਰਮ ਵੰਦੀ ਕਰ ਦਿੱਤੀ ਜਾਊਗੀ ਕਿਹੜੇ ਰਾਣੀ ਮਿੰਦੇ ਚੋਰੀਚਾਰੀ ਕਰਦੀ ਹੈ ਜੇ ਕਿਤੇ ਉਹਨਾਂ ਦੇ ਫਿੰਗਰ ਪ੍ਰਿੰਟ ਮਿਲਦੇ ਕਿੱਦਾਂ ਹੋ ਸਕਦਾ ਇਦਾਂ ਵੀ ਜੀ ਹਾਂਜੀ ਹਾਂਜੀ ਉਹਨਾਂ ਦੇ ਸਾਡੇ ਕੋ ਫਿੰਗਰ ਪ੍ਰਿੰਟ ਵਗੈਰਾ ਰਿਕਾਰਡ ਹੁੰਦਾ ਸੀ ਉਹਨਾਂ ਨੂੰ ਲੈ ਕੇ ਦੁਬਾਰਾ ਸੀ ਉਹਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ ਸ਼ਾਮਿਲ ਤੇ ਤਸ਼ਕ ਕਰਾਂਗੇ ਉਹਨਾਂ ਸਾਰੇ ਬੰਦੇ ਨੂੰ ਕਰਾਂਗੇ ਉਹਨਾਂ ਨੂੰ ਪੁੱਛਗਿਛ ਕਰਾਂਗੇ ਸਾਰੇ ਰਕ ਹਾਂ ਤੇ ਕੀ ਹੈ ਕਿ ਆਪਣਾ ਮੈਸੇਜ ਕੀ ਗਏਗਾ ਕਿ ਪਬਲਿਕ ਪਬਲਿਕ ਕਹਿੰਦੇ ਕਿ ਜਿਹੜਾ ਹੁਣ ਡੀਸੀ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕੱਲ ਜਾਰੀ ਹੋਇਆ ਵੀ ਹੁਣ ਟਿਕਰੀ ਪਰੇ ਲਾਇਆ ਜਾਣ ਜੀ ਉਹ ਟਿਕਰੀ ਪਰੇ ਜਰੂਰ ਹੋਇਆ ਜਾਣ ਟਿਕਰੀ ਪਰੇ ਨਾਲ ਪੁਲਿਸ ਦਾ ਜਿਹੜਾ ਸਹਿਯ ਇਹਨਾਂ ਨੂੰ ਜਿਹੜੀ ਬਾਤinger ਵਰਤਾਂ ਚ ਉਹਨਾਂ ਟੈਸਟ ਕਰਿਆ ਸੀ